ਇੱਕ ਮਿੰਟ, ਨਿਯਮ ਇਹ ਆ, ਤੁਹਾਡੇ ਕੋਲ ਹੈਗੀ ਪ੍ਰਾਈਵੇਟ ਕਾਰ।
ਅੱਛਾ।
ਤੁਸੀਂ ਤਾਂ ਪਹਿਲੇ ਸਭ ਤੋਂ ਤੁਸੀਂ ਕੋਈ ਕਮਰਸ਼ੀਅਲ ਕੰਮ ਇਹਨਾਂ ਕਰ ਹੀ ਨਹੀਂ ਸਕਦੇ। ਇਹ ਤੁਹਾਡੇ ਪਰਸਨਲ ਯੂਜ਼ ਲਈ ਕਾਰ ਆ। ਔਰ ਜਿਹੜਾ ਸਾਡੇ ਕੋਲ, ਇੱਕ ਮਿੰਟ ਤੈਨੂੰ ਹੋਰ ਸਮਝਾ ਦਿੰਦਾ, ਸਾਡੇ ਕੋਲ ਪਰਮਿਟ ਆ ਕਮਰਸ਼ੀਅਲ ਗੱਡੀਆਂ। ਕਮਰਸ਼ੀਅਲ ਗੱਡੀਆਂ ਵਾਲਾ ਵੀ ਇਦਾਂ ਥਾਂ ਥਾਂ ਤੋਂ ਸਵਾਰੀ ਨਹੀਂ ਚੱਕ ਸਕਦਾ। ਉਹ ਉਹ ਪਰਮਿਟ ਬੱਸ ਕੋਲ ਆ ਭਾਜੀ, ਉਹ ਬੱਸ ਦੀ ਅਥਾਰਟੀ ਆ ਉਹ।
ਤੁਸੀਂ ਡੀ ਫਾਰਮੇਸੀ ਕੀਤੀ ਆ,
ਠੀਕ ਹੈ ਜੀ। ਤੁਸੀਂ ਪੜ੍ਹੇ ਲਿਖੇ ਬੰਦੇ ਆ।
ਨੌਲੇਜ ਹੈਗੀ ਕਿ ਕਿਹੋ ਜਿਹੀਆਂ ਗੱਲਾਂ ਕਰਦੇ?
ਜੀ, ਬਾਹਰਲੇ ਬੰਦੇ ਲੱਖ ਲੱਖ ਰੁਪਏ ਦੀਆਂ ਟਿਕਟਾਂ ਅਫੋਰਡ ਕਰ ਰਹੇ ਆ। ਜਹਾਜ਼ ਪਲੇਨ ਵਾਲਾ, ਏਅਰਲਾਈਨ ਵਾਲਾ ਕਹਿੰਦਾ ਲੱਖ ਦੀ ਟਿਕਟ, ਬੰਦਾ ਕਹਿੰਦਾ ਚੱਕ ਬਈ, ਡੇਢ ਲੱਖ ਦੀ ਟਿਕਟ ਚੱਕ ਬਈ। ਪਰ ਜਦੋਂ ਗੱਲ taxi ਤੇ ਆਂਦੀ ਆ, ਫਿਰ ਕਹਿੰਦਾ ਇੰਨੇ ਪੈਸੇ ਲੈ ਲਓ, ਅੱਧੇ ਲੈ ਲਓ, ਉੱਤੇ ਛੱਡਿਓ, ਇੱਥੇ ਛੱਡਿਓ। ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ, ਚਾਹੇ ਆਪਣੇ
यूनियन से तरफ से बोल रहे हैं।
ਭਾਜੀ, ਇੱਕ ਹੁਣ ਗੱਲ ਸੁਣੋ, ਇੱਕ ਹੋਰ ਸੁਣ ਲਓ। ਮੰਨ ਲਓ ਪੈਸੇਂਜਰ ਦੇ ਕੋਲ ਕੋਈ ਇਹੋ ਜਿਹੀ ਚੀਜ਼ ਆ ਜਿਹੜੀ ਗੈਰ ਕਾਨੂੰਨੀ ਆ, ਫਿਰ ਕੀ ਕਰੋਗੇ? ਫਿਰ ਕੀ ਕਰੋਗੇ?
एक्चुअली मैं भी bla bla से ही आता था कई बार, कई बार मैं कार
बीस हजार रुपया किस्त है, बीस हजार रुपया किस्त गाड़ी की।
आपकी सारी बात समझ गया मैं।
आप- आप पच्चीस से मेरे को अभी दे दो, कल को किस्त लगनी है।
अभी अगर अभी नेक्स्ट टाइम अगर रहेगा तो आप जैसा बोले वैसा कर लेंगे, कोई बात
पच्चीस हजार बोल रहे हैं वो पच्चीस हजार बोल रहे हैं, आने जाने का खर्चा भी दे रही है कंपनी।
कल को किस्त- कल को किस्त लगनी है। आप बीस हजार दे दो,
ਭਾਜੀ ਦੇਖੋ, ਜਿਹੜੀ ਕੰਪਨੀ ਇਹਨੂੰ ਆਣ ਜਾਣ ਦਾ ਐਕਸਪੈਂਸ ਦੇ ਰਹੀ ਆ, ਉਹ ਪੱਚੀ ਹਜ਼ਾਰ ਹੋਊਗੀ ਤਨਖਾਹ।
पच्चीस हजार से ज्यादा उसका खर्चा आ जाएगा।
आपने हमारा लहू पिया हुआ है, ऐसे नहीं हम बोल रहे हैं, हमारा दिल बोल रहा है, हम दुखी हैं, दुखी।
ਭਾਜੀ, ਤੁਸੀਂ ਸਾਡਾ ਨਾ-
हाँ, जैसा जैसा आप है ना, नहीं तो आप कटोरा लेके बैठ जाओ।
पता आपको ये प्राइवेट गाड़ी है, अगर आपको taxi ਚਲਾनी है।
ਕੀ ਕੀ ਨਾਮ ਕੀ ਹੈ ਤੁਹਾਡਾ?
सभी पहली बारी बोलते हैं, सभी ऐसे बोलते हैं, हमें
ਸਾਰੇ ਪਹਿਲੀ ਵਾਰੀ ਕਹਿੰਦੇ ਆ।
हमें पहली बारी।
ਆ ਮੇਰਾ ਭਰਾ, ਗੱਲ ਤਾਂ ਕਰ।
ਬ੍ਰਦਰ, ਕੀ ਕੀ ਨਾਮ ਕੀ
उतारेंगे यहाँ से।
ਨਾਂ ਕੀ ਤੁਹਾਡਾ ਆਪਣਾ?
ਨਾਮ ਕੀ ਤੁਹਾਡਾ?
अखिलेश।
ਕਿੱਥੋਂ ਆਏ ਤੁਸੀਂ?
हाँ, अमृतसर से।
ਕਿੱਥੇ ਚੱਲੇ ਸੀ?
चंडीगढ़।
ਫਿਰ ਤੁਹਾਨੂੰ ਪਤਾ ਨਹੀਂ bla bla app ਜਿਹੜੀ ਉਹ ਇਨਵੈਲਿਡ ਹੈ?
नहीं, मुझे नहीं पता था।
ਹਾਂ? ਕਿੰਨੀ ਦੇਰ ਤੋਂ ਗੇੜੇ ਲਾਉਂਦੇ ਤੁਸੀਂ ਇੱਥੇ?
मुझे नहीं पता। इनको मतलब
ਤੁਸੀਂ ਕਿੰਨੀ ਦੇਰ ਤੋਂ ਮਤਲਬ bla bla app ਥਰੂ ਪੈਸੇਂਜਰ ਨੂੰ ਇੱਧਰ
कितनी देर से चला रहे हो?
मैं लगभग साल भर हो गया।
ਇੱਕ ਸਾਲ ਹੋ ਗਿਆ ਤੁਹਾਨੂੰ?
एक साल। अभी बोल रहा था मैं पहली बार आया
ਸਾਲ ਤੁਸੀਂ ਕਹਿੰਦੇ ਮੈਂ ਪਹਿਲੀ ਵਾਰੀ ਆਇਆ।
मैंने
ਇੱਕ ਮਿੰਟ, ਇੱਕ ਮਿੰਟ।
अभी तूने बोला नहीं भाई।
ਇੱਧਰ ਪਹਿਲਾਂ ਭਾਜੀ ਦੀ ਗੱਲ, ਭਾਜੀ ਦੀ ਗੱਲ ਦਾ, ਇੱਧਰ ਭਾਜੀ ਦੀ ਗੱਲ ਦਾ ਜਵਾਬ ਦਿਓ, ਭਾਜੀ ਦੀ ਗੱਲ ਦਾ ਜਵਾਬ ਦਿਓ।
मीडिया से बात।
ਇੱਕ ਸਾਲ ਹੋ ਗਿਆ ਤੁਹਾਨੂੰ ਕਰਦੇ?
जी।
ਪੈਸੇਂਜਰਸ ਨੂੰ ਇੱਧਰ ਉੱਧਰ ਡ੍ਰੌਪ ਕਰਦੇ?
नहीं नहीं, पैसेंजर को ड्रॉप नहीं करता हूँ मैं। मैं मेरी जॉब है, मैं आता हूँ जाता हूँ तो को पैसेंजर कभी कभी मैं खुद भी जाता हूँ bla bla से, कभी आ, खुद ही ले जाता हूँ गाड़ी।
ਜਦ ਤੁਸੀਂ ਡ੍ਰੌਪ ਕਰਦੇ ਆ ਪੈਸੇਂਜਰ ਨੂੰ ਇੱਕ ਜਗ੍ਹਾ ਦੂਜੀ ਜਗ੍ਹਾ, ਫਿਰ ਇਹੀ ਕੰਮ ਸ਼ੁਰੂ ਕਰ ਲਓ, ਨੰਬਰ ਪਲੇਟ ਲੈ ਲਓ, taxi ਪਾ ਲਓ।
जी जी अगर अगर
ਫਿਰ वही ਕੰਮ
taxi ਪਾਓ ਨਾ, ਫਿਰ ਸਾਢੇ ਲੱਤ ਕਾਹਨੂੰ ਮਾਰਦੇ ਤੁਸੀਂ?
आगे, आगे मैंने अगर मैंने करना होगा तो वही करूँगा, नहीं तो फिर मैं इसको बंद कर दूंगा।
ਨਹੀਂ ਫਿਰ ਹੁਣ ਤੁਸੀਂ ਇੱਦਾਂ ਥੋੜੀ ਜਾਓਗੇ ਨਾ।
मैं बंद कर देता हूँ।
ਇੱਦਾਂ ਨਹੀਂ ਜਾ ਸਕਦੇ ਤੁਸੀਂ।
ਤੁਸੀਂ news ਨਹੀਂ ਦੇਖਦੇ?
ਹੁਣ ਹੁਣ ਤੁਹਾਡੀ ਚਲਾਨ ਛੋਟਾ ਜਿਹਾ ਕਰਾਵਾਂਗੇ, ਫਿਰ ਤੁਸੀਂ ਜਾਓਗੇ।
ਗੱਡੀ ਗੱਡੀ ਆਪਣੀ ਹੈ ਤੁਸੀਂ ਤੁਹਾਡੀ?
ਭਾਜੀ, ਇੱਦਾਂ ਸਾਰੇ ਹੀ ਹਰ ਇੱਕ ਬੰਦਾ ਇਹੀ ਗੱਲ ਕਹਿੰਦਾ ਆ ਵੀ ਵੀ ਅਸੀਂ ਪਹਿਲੀ ਵਾਰੀ ਕਰਦੇ ਆ, ਫਸਟ ਟਾਈਮ ਕਰਦੇ ਆ ਜੇ ਆ ਉਹ ਆ, ਪਰ ਇਹ ਬੰਦੇ ਪੱਕੇ ਆ ਭਾਜੀ।
ਹੋਰ ਵੀ ਕੰਮ
ਠੀਕ ਹੈ, ਜੌਬਾਂ ਹੁਣ ਇਹਦੀ ਪੱਚੀ ਹਜ਼ਾਰ ਤਨਖਾਹ ਆ ਕਹਿੰਦਾ।
ਪੱਚੀ ਹਜ਼ਾਰ ਤਾਂ ਕਹਿੰਦਾ, ਕੀ ਪਤਾ ਵੱਧ ਹੋਵੇ।
ਉਹ ਕਹਿੰਦਾ, ਬਾਕੀ ਵੱਧ ਹੋਊਗੀ, ਪਤਾ ਨਹੀਂ ਵੀ ਕਿੰਨੀ ਆ।
ਕੀ ਕੰਮ ਕੰਮ ਕੀ ਕਰਦੇ ਬ੍ਰਦਰ ਤੁਸੀਂ? ਕੰਮ ਕੀ ਕਰਦੇ? ਕੰਮ ਕੀ ਕਰਦੇ?
ਕਿਹੜੀ ਕੰਪਨੀ ਕੰਮ ਕਰਦੇ ਦੱਸੋ ਨਾਲੇ।
दवाई की दवाई में।
ਤੁਸੀਂ ਕੀ?
दवाई की।
ਐਮਆਰਓ? ਐਮਆਰਓ?
हाँ जी।
ਤੇ ਫਿਰ ਅੱਛਾ, ਜਦੋਂ ਤੁਸੀਂ ਜਾਂਦੇ ਆਨੇ ਹਰ ਵਾਰੀ ਪੈਸੇਂਜਰ ਨਾਲ ਲੈ ਜਾਂਦੇ ਆ?
नहीं नहीं, हर बार नहीं, हर बार मिलते भी नहीं, हर बार मिलते भी नहीं।
ਤੁਹਾਡਾ ਰੂਟ ਕਿਹੜਾ ਰੂਟ ਕਿਹੜਾ ਤੁਹਾਡਾ?
मैं कई बार मैं कई बार खुद भी दूसरे की
As as an M R route ਕਿਹੜਾ ਤੁਹਾਡਾ?
ये अमृतसर चंडीगढ़।
ਅੰਮ੍ਰਿਤਸਰ। ਫਿਰ ਤੁਸੀਂ ਟਰੈਵਲ ਕਰਦੇ ਹੋ, ਰੋਜ਼ਾਨਾ ਕਰਦੇ ਹੋ, ਫਿਰ ਲੈ ਕੇ ਜਾਂਦੇ ਸਵਾਰੀ?
हाँ जी।
ਫਿਰ ਆਪਣਾ ਖਰਚਾ ਤੁਸੀਂ ਉਹ ਚੋਂ ਕੱਢਦੇ ਹੋ?
नहीं नहीं, इससे नहीं करते हम, इससे तो सिर्फ टोल टैक्स ही हमारा निकलता
ਪਰ ਤੁਸੀਂ ਵੈਸੇ ਕਦੀ ਤਾਂ ਸੋਚਦੇ ਕਿ ਇਹਨਾਂ ਦਾ ਕਿੰਨਾ ਨੁਕਸਾਨ ਇਹਦੇ ਵਿੱਚ?
ਖਰਚਾ ਕੱਢਦੇ, ਖਰਚਾ ਵੀ ਦੇਖੋ ਕਿੰਨਾ ਹੈ, ਇੱਕ ਪੈਸੇਂਜਰ ਚਾਰ ਸੌ ਅੱਸੀ ਰੁਪਏ ਚ ਆ ਰਿਹਾ, ਇੱਕ ਪੈਸੇਂਜਰ ਚਾਰ ਸੌ ਜਾ ਰਿਹਾ, ਸ- ਅਸੀਂ ਇਹਨੂੰ ਦੋ ਸੌ ਨੱਬੇ ਰੁਪਏ 'ਚ- ਅਸੀਂ ਦੋ ਸੌ ਸੱਠ ਚ ਬੁੱਕ ਕੀਤਾ।
ਬੰਦਾ ਦੋ ਸੌ ਸੱਤਰ ਰੁਪਏ ਦੇ
ਤੁਸੀਂ ਇਹ ਗੱਲ ਸਮਝਦੇ ਕਿ ਇਹਨਾਂ ਦਾ ਕਿੰਨਾ ਨੁਕਸਾਨ ਹੈ?
है। मैं समझ मैं समझ गया।
ਪਰ ਸਾਲ ਤੋਂ ਨਹੀਂ ਨਾ
आगे नहीं यूज करना है दादा।
ਇਹਦੇ ਫੋਨ ਚੋਂ ਇਹਦੇ ਫੋਨ ਚੋਂ ਐਪ ਚੈੱਕ ਕਰੋ, ਐਪ ਕੱਢੋ।
ਆਪਣਾ ਫੋਨ ਦਾ ਕੱਢਿਓ ਮੜ ਜਾ, ਇੱਕ ਮਿੰਟ, ਆਪਣਾ ਫੋਨ ਫੋਨ ਕੱਢਿਓ ਮੜ ਜਾ, ਫੋਨ ਦਾ ਕੱਢ ਦੇ, ਹੁਣੇ ਦੱਸ ਦੇ ਡਿਟੇਲ ਤੇਰੀ ਯਾਰ।
मुझे नियम बता दो क्या है।
ਨਿਯਮ ਭਾਜੀ, ਇੱਕ ਮਿੰਟ, ਨਿਯਮ ਇਹ ਆ, ਤੁਹਾਡੇ ਕੋਲ ਹੈਗੀ ਪ੍ਰਾਈਵੇਟ ਕਾਰ।
ਇੱਕ ਮਿੰਟ ਭਾਈ।
अच्छा।
ਤੁਸੀਂ ਤਾਂ ਪਹਿਲੇ ਸਭ ਤੋਂ ਤੁਸੀਂ ਕੋਈ ਕਮਰਸ਼ੀਅਲ ਕੰਮ ਇਹਨਾਂ ਕਰ ਹੀ ਨਹੀਂ ਸਕਦੇ, ਇਹ ਤੁਹਾਡੇ ਪਰਸਨਲ ਯੂਜ਼ ਲਈ ਕਾਰ ਆ। ਔਰ ਜਿਹੜਾ ਸਾਡੇ ਕੋਲ, ਇੱਕ ਮਿੰਟ ਤੈਨੂੰ ਹੋਰ ਸਮਝਾ ਦਿੰਦਾ, ਸਾਡੇ ਕੋਲ ਪਰਮਿਟ ਆ ਕਮਰਸ਼ੀਅਲ ਗੱਡੀਆਂ, ਕਮਰਸ਼ੀਅਲ ਗੱਡੀਆਂ ਵਾਲਾ ਵੀ ਇਦਾਂ ਥਾਂ ਥਾਂ ਤੋਂ ਸਵਾਰੀ ਨਹੀਂ ਚੱਕ ਸਕਦਾ। ਉਹ ਉਹ ਪਰਮਿਟ ਬੱਸ ਕੋਲ ਆ ਭਾਜੀ, ਉਹ ਬੱਸ ਦੀ ਅਥਾਰਟੀ ਆ ਉਹ।
ਤੁਸੀਂ ਡੀ ਫਾਰਮੇਸੀ ਕੀਤੀ ਆ।
ਠੀਕ ਹੈ ਜੀ। ਤੁਸੀਂ ਪੜ੍ਹੇ ਲਿਖੇ ਬੰਦੇ ਆ।
ਨੌਲੇਜ ਹੈਗੀ ਕਿ ਕਿਹੋ ਜਿਹੀਆਂ ਗੱਲਾਂ ਕਰਦੇ?
ਐਪ ਤਾਂ ਖੋਲੋ ਭਾਈ ਆਪਣਾ, ਤੁਸੀਂ ਪਹਿਲੀ ਵਾਰ ਆਏ, ਤੁਹਾਨੂੰ ਕੁਝ ਨਹੀਂ ਕਹਿੰਦੇ ਯਾਰ।
ਤੁਹਾਡੀ ਪੱਚੀ ਹਜ਼ਾਰ ਤਨਖਾਹ, ਇੱਕ ਮਿੰਟ, ਤੁਸੀਂ ਇਹ ਇੱਕ ਮਿੰਟ, ਤੁਹਾਡੀ ਪੱਚੀ ਹਜ਼ਾਰ ਤਨਖਾਹ ਆ ਭਾਜੀ, ਇੱਕ ਮਿੰਟ, ਇੱਕ ਮਿੰਟ ਦੱਸ ਅਸੀਂ, ਤੁਹਾਡੀ ਪੱਚੀ ਤੀਹ ਹਜ਼ਾਰ ਤਨਖਾਹ ਆ।
ਵੱਧ ਹੋਣੀ ਆ,
ਇਹ ਸੌ- ਇਹ ਜਿਹੜਾ ਸੌ ਤੋਂ, ਇੱਕ ਮਿੰਟ, ਸੌ ਦੋ ਸੌ ਰੁਪਏ ਨਾਲ ਰੱਜ ਆ ਜਾਊਗਾ, ਤੁਹਾਨੂੰ ਸੰਤੁਸ਼ਟੀ ਹੋ ਜਾਊਗੀ?
क्या करना है चलान?
ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਇੱਕ ਸਵਾਲ ਪੁੱਛ ਲਓ, ਇੱਕ ਸਵਾਲ ਪੁੱਛ ਲੈ ਦੋ ਭਾਜੀ, ਇੱਕ ਗੱਲ ਸੁਣੋ ਜਿਹੜੇ ਤੁਸੀਂ ਟਰੈਵਲ ਕਰਦੇ ਆ, ਤੁਹਾਡੀ ਕੰਪਨੀ ਇਹ ਐਕਸਪੈਂਸ ਬੇਅਰ ਕਰਦੀ ਕਿ ਨਹੀਂ ਕਰਦੀ?
जी।
ਜੋ ਤੁਸੀਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਆਉਂਦੇ ਆ, ਕਰਦੀ ਆ ਨਾ?
ਹਾਂਜੀ।
ਫਿਰ ਤੁਸੀਂ ਤਾਂ ਕਮਾ ਰਹੇ ਆ, ਫਿਰ ਅਸੀਂ ਇਹ ਵੀ ਨਹੀਂ ਕਹਿ ਸਕਦੇ ਤੁਹਾਡਾ ਐਕਸਪੈਂਸ ਬਹੁਤ ਹੁੰਦਾ ਕਿ ਅੰਮ੍ਰਿਤਸਰ ਤੋਂ ਤੁਸੀਂ ਚੰਡੀਗੜ੍ਹ ਆ ਰਹੇ, ਜਾਂ ਤੁਹਾਡੀ ਕੰਪਨੀ ਬੇਅਰ ਕਰਦੀ ਆ, ਫਿਰ ਤੁਸੀਂ ਗੇੜੇ ਕਿਉਂ ਲਾ ਰਹੇ ਆ? ਜਾਂ ਤੁਸੀਂ ਵੀ ਆਪਣੀ ਜੌਬ ਛੱਡ ਕੇ taxi ਪਾ ਲਓ।
taxi ਪਾ ਲਓ।
समझ गया सर जी, मैं समझ गया।
ਨਹੀਂ, ਦੇਖੋ ਦੇਖੋ, ਟੂ ਵੀ ਇੱਕ ਇੱਕ ਮਿੰਟ, ਫਰੈਂਕਲੀ ਬ੍ਰਦਰ ਬ੍ਰਦਰ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ। ਤੁਹਾਡੇ ਨਾਲ ਸਿਰਫ ਇੱਕ ਗੱਲ ਕਰ ਰਹੇ ਆ, ਆਪਣਾ ਪੁਆਇੰਟ ਵੀ ਰੱਖ ਰਿਹਾ, ਡਰਨ ਦੀ ਲੋੜ ਨਹੀਂ ਆ।
ਅਜੀ ਸਾਨੂੰ ਕੁੱਟਦੇ ਮਾਰਦੇ ਤਾਂ ਕੋਈ ਇਦਾਂ ਦੀ ਕੋਈ ਟੈਨਸ਼ਨ
ਤੁਹਾਨੂੰ ਹੱਥ ਨਹੀਂ ਕੋਈ ਲਾਊਗਾ।
मैं आप लोगों का पॉइंट ऑफ व्यू समझ गया हूँ, अब नहीं करूंगा, मैं बोल तो रहा हूँ आपको, नहीं करने वाला हूँ।
ਪਰ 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 ਜਿਹੜੇ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਇੱਕ ਮਿੰਟ ਭਾਈ।
ਜਿਹੜੇ ਪਬਲਿਕ ਦੇਖ ਰਹੀ ਹੈ, ਤੁਹਾਡੇ ਕੋਲੋਂ ਇਦਾਂ ਕਰਕੇ ਨਾ ਨੁਕਸਾਨ ਕਰ ਰਹੇ, ਉਹਨਾਂ ਨੂੰ ਫਿਰ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਸਮਝ ਗਏ, ਬਾਕੀ ਨੂੰ ਵੀ ਸਮਝਾਓ ਨਾ।
जरूर जरूर।
ਕੀ ਕਹੋਗੇ?
नहीं करना, नहीं करना चाहिए ऐसा।
ਨਹੀਂ ਕਰਨਾ ਚਾਹੀਦਾ ਨਾ। ਦੇਖੋ, ਤੁਹਾਡੀ ਕੰਪਨੀ ਤੁਹਾਡੇ ਐਕਸਪੈਂਸਸ ਬੇਅਰ ਕਰਦੀ ਆ, ਤੁਸੀਂ ਅੱਛੀ ਜੌਬ ਤੇ ਹੋ, ਅੱਛੀ ਫੈਮਿਲੀ ਤੋਂ, ਫਿਰ ਤੁਸੀਂ ਇਹ ਕੰਮ ਕਰੋ ਤਾਂ ਇਹਨਾਂ ਦਾ ਨੁਕਸਾਨ ਹੋ ਰਿਹਾ।
ठीक है, सही बोल रहे हैं आप।
ਤੁਸੀਂ ਤੁਸੀਂ ਬੱਚਿਆਂ ਲਈ ਕਰਦੇ ਆਪਣੇ, ਹਨਾ ਜੀ?
ਇਹ ਇਹਨਾਂ ਦੇ ਬੱਚੇ ਕਿੱਥੇ ਜਾਊਗੇ?
ਮਤਲਬ ਤੁਸੀਂ ਵੀ ਬੱਚਿਆਂ ਲਈ ਕਰਦੇ ਆ। ਹਰ ਬੰਦਾ ਜਿਹੜਾ ਜੌਬ ਕਰਦਾ ਬੱਚਿਆਂ ਲਈ ਕਰਦਾ। ਸਾਡਾ ਪਰਸਨਲ ਕੰਮ ਆ, ਠੀਕ ਆ?
ਬਾਈ, ਕੰਪਨੀ ਦਾ
ਸਾਡਾ ਵੀ
ਇਹ ਤਾਂ ਉਹੀ ਹੋ ਗਈ ਗੱਲ ਕਿ ਆਪਣੇ ਸ਼ਿਫਟਾਂ ਲਾਉਂਦੇ ਪਏ ਆ।
ਸ਼ਿਫਟਾਂ ਲਾਉਂਦੇ ਆ ਜੀ ਬਾਹਰ ਵਾਲਿਆਂ ਵਾਂਗੂ, ਜਿੱਦਾਂ ਬਾਹਰ ਵਾਲੇ ਡਬਲ ਟ੍ਰੇਨ ਸ਼ਿਫਟਾਂ ਕਰਦੇ ਆ ਨਾ ਭਾਜੀ, ਇਹ ਵੀ ਤਿੰਨ ਚਾਰ ਸ਼ਿਫਟਾਂ ਕਰਦੇ ਆ।
ਵੇਚਤੇ ਜਾਏ ਉਸਸੇ
ਟੈਕਸੀਆਂ ਵਾਲੇ ਭੁੱਖੇ ਮਰ ਜਾਂਦੇ।
ਇੱਕ ਮਿੰਟ, ਇੱਕ ਮਿੰਟ।
ਕਿਰਾਇਆ ਦਿੰਦੇ ਆ, ਇੰਨੀ ਧੁੰਦ ਵਿੱਚ ਦਿੱਲੀ ਚੱਲੋ ਸਾਡੇ ਨਾਲ, ਗੱਡੀ ਚਲਾ ਕੇ ਜਾਣਾ, ਚਲਾ ਕੇ ਆਣਾ। ਵੀ ਅਸੀਂ ਕਿੱਦਾਂ ਬੱਚੇ ਪਾਲਦੇ ਆ, ਅਸੀਂ ਵੀ ਟੈਕਸ ਭਰਦੇ ਆ ਨਾ।
ਗੱਡੀਆਂ ਖੜੀਆਂ ਯਾਰ।
ਭਾਜੀ, ਸਾਡੀਆਂ ਗੱਡੀਆਂ ਨਾ, ਸਾਡੀਆਂ ਗੱਡੀਆਂ ਟੈਕਸ, ਇੰਸ਼ੋਰੈਂਸ ਸਾਰਾ ਕੁਝ ਸਾਨੂੰ ਦੇਣਾ ਪੈਂਦਾ ਹੈ। ਗੱਡੀਆਂ ਸਾਡੀਆਂ ਇੱਦਾਂ ਹੀ ਖੜੀਆਂ ਆ।
ਆਪਾਂ ਕਿੱਥੋਂ ਕਿੱਥੇ ਜਾਣਾ ਸੀਗਾ?
ਮੈਂ ਅੰਮ੍ਰਿਤਸਰੋਂ ਚੰਡੀਗੜ੍ਹ ਜਾਣਾ ਜੀ।
ਅੰਮ੍ਰਿਤਸਰੋਂ ਚੰਡੀਗੜ੍ਹ ਨੂੰ।
ਹਾਂਜੀ।
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਇਹਨਾਂ?
ਮੇਰੀ ਚਾਰ ਸੌ ਅੱਸੀ ਰੁਪਏ।
ਚਾਰ ਸੌ ਅੱਸੀ ਰੁਪਏ 'ਚ। ਹੁਣ ਮੇਰਾ ਭਰਾ, ਇੱਕ ਗੱਲ ਅ- ਅ- ਤੈਨੂੰ ਕੋਈ ਗੁੱਸਾ ਗਿਲਾ ਸਾਡਾ ਨਹੀਂ, ਤੂੰ ਤਾਂ ਆਪਣੇ ਸਾਡੇ ਭਰਾ ਆ, ਤੈਨੂੰ ਪਹੁੰਚਦਾ ਕਰਾਂਗੇ ਆਪਾਂ, ਇੰਨੀ ਜ਼ਿੰਮੇਵਾਰੀ ਲੈਂਦੇ ਆ। ਤੂੰ ਮੇਰਾ ਭਰਾ, ਇਹ ਬੰਦਾ ਤੈਨੂੰ ਤੂੰ ਜਾਣਦਾ ਨਹੀਂ ਇਸ ਬੰਦੇ ਨੂੰ, ਹਨਾ? ਇਹ ਤੈਨੂੰ ਨਹੀਂ ਜਾਣਦਾ। ਮੰਨ ਲਾ ਤੇਰੇ ਨਾਲ ਰਾਹ 'ਚ ਕੋਈ ਮਿਸ ਹੈਪਨ ਕਰ ਦੇਵੇ, ਤੈਨੂੰ ਮਾਰ ਦੇਵੇ, ਟੁੱਕ ਦੇਵੇ, ਕੁਝ ਕਰ ਦੇਵੇ, ਉਹਦੇ ਲਈ ਕੋ- ਕੋਈ ਤੁਹਾਡੇ ਕੋਲ ਹੈ ਕੋਈ ਇਹਦਾ? ਫਿਰ ਕੀ ਕਰੂੰਗੇ ਇਹਦਾ? ਤੁਹਾਡੇ ਘਰਦਿਆਂ ਨੇ ਹੁਣ ਤੁਸੀਂ ਘਰੋਂ ਤੁਰੇ ਹੋਣੇ ਆ, ਤੁਸੀਂ ਘਰ ਕਿਹਾ ਹੋਣਾ ਵੀ ਮੈਂ ਟੈਕਸੀ ਬੁੱਕ ਕਰ ਲਈ, ਹਨਾ? ਇੱਥੇ ਗਿਆ।
ਤੁਸੀਂ ਰਿਵਿਊ ਪੜ੍ਹੇ ਭਾਜੀ? ਰਿਵਿਊ ਕਰੇ ਪੜ੍ਹੇ?
ਨਹੀਂ ਨਹੀਂ, ਪੜ੍ਹੇ ਪੜ੍ਹੇ ਨਹੀਂ ਵੈਸੇ ਮੈਂ।
ਆਪਾਂ ਇੱਕ ਮਿੰਟ ਸੁਣੀ, ਹੁਣ ਤ- ਜਦੋਂ ਤੁ- ਤੁਸੀਂ ਇਹਨੂੰ ਬੁੱਕ ਕਰ ਲਿਆ, ਮੰਨ ਲਓ ਤੁਸੀਂ ਆਪਣੇ ਹੁਣ ਘਰੋਂ ਤੁਰੇ ਆ, ਤੁਸੀਂ ਘਰ ਕਿਹਾ ਵੀ ਮੈਂ ਕੈਬ ਬੁੱਕ ਕਰ ਲਈ, ਟੈਕਸੀ ਕਰ ਲਈ, ਇੱਦਾਂ ਕਿਹਾ ਘਰ। ਹੁਣ ਰੱਬ ਨਾ ਖੁਦਾ ਨਾ ਖਾਸਤਾ ਕੱਲ ਨੂੰ ਤੁਹਾਨੂੰ ਬੰਦਾ ਇਹ ਕੁਛ ਕਰ ਦੇਵੇ, ਕੁਛ ਕਰ ਦੇਵੇ, ਤੁਹਾਡੇ ਵੱਢ ਦੇਵੇ, ਟੁੱਕ ਦੇਵੇ, ਕੁਛ ਵੀ ਕਰ ਦੇਵੇ।
ਇਹਨਾਂ ਦੇ ਕਹਿਣਾ ਰਜਿਸਟਰਡ ਨਹੀਂ ਨਾ
ਉਹਨੇ ਤੁਸੀਂ ਤੁਹਾਡੇ ਘਰਦਿਆਂ ਨੇ ਕਹਿਣਾ ਸਾਡੇ ਮੁੰਡੇ ਨੇ ਟੈਕਸੀ ਬੁੱਕ ਕੀਤੀ ਸੀ, ਟੈਕਸੀ ਵਾਲਾ ਸਾਨੂੰ ਮੁੰਡੇ ਨੂੰ ਮਾਰ ਕੇ ਸੁੱਟ ਗਿਆ। ਉਹਦੇ 'ਚ ਬਦਨਾਮ ਕੌਣ ਆ? ਟੈਕਸੀਆਂ ਵਾਲੇ। ਉਹ ਟੈਕਸੀਆਂ ਵਾਲੇ ਕਿੱਥੇ ਆ? ਟੈਕਸੀਆਂ ਵਾਲੇ ਵਿਹਲੇ ਖੜੇ ਆ, ਠੀਕ ਆ? ਇਸ ਕਰਕੇ ਭਾਜੀ ਸਾਰਿਆਂ ਨੂੰ ਬਾਰ-ਬਾਰ ਬੇਨਤੀ ਕਰਦੇ ਆ, ਚੰਦ ਕੁ ਪੈਸਿਆਂ ਲਈ ਭਾਜੀ ਆਪਣੀ ਜਾਨ ਦਾ ਪਿਆਰ ਕਰੋ। ਬੰਦੇ ਭਾਜੀ ਬਾਹਰਲੇ ਬੰਦੇ ਲੱਖ ਲੱਖ ਰੁਪਏ ਦੀਆਂ ਟਿਕਟਾਂ ਹੋਲਡ ਕਰ ਰਹੇ ਆ। ਜਹਾਜ਼ ਪਲੇਨ ਵਾਲਾ, ਏਅਰਲਾਈਨ ਵਾਲਾ ਕਹਿੰਦਾ ਲੱਖ ਦੀ ਟਿਕਟ, ਬੰਦਾ ਕਹਿੰਦਾ ਚੱਕ ਬਈ, ਡੇਢ ਲੱਖ ਦੀ ਟਿਕਟ ਚੱਕ ਬਈ। ਪਰ ਜਦੋਂ ਗੱਲ ਟੈਕਸੀ ਤੇ ਆਂਦੀ ਆ, ਫਿਰ ਕਹਿੰਦਾ ਇੰਨੇ ਪੈਸੇ ਲੈ ਲਓ, ਅੱਧੇ ਲੈ ਲਓ, ਉੱਥੇ ਛੱਡਿਓ, ਇੱਥੇ ਛੱਡਿਓ। ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ, ਚਾਹੇ ਆਪਣੇ ਸ਼ਹਿਰ ਤੋਂ, ਇੱਕ ਮਿੰਟ ਭਾਜੀ, ਆਪਣੇ ਸ਼ਹਿਰ ਤੋਂ ਆਪਣਾ ਲੋਕਲ ਬੰਦਾ, ਆਪਣਾ ਜਾਣ ਪਛਾਣ ਦਾ ਬੰਦਾ ਟੈਕਸੀ ਵਾਲਾ ਲਿਜਾਇਆ ਕਰੋ, ਜਿਹਨਾਂ ਤੁਹਾਡੀ ਵੀ ਸੇਫਟੀ ਆ, ਤੁਹਾਡੇ ਪਰਿਵਾਰ ਦੀ ਵੀ ਸੇਫਟੀ ਆ ਔਰ ਤੁਹਾਡੇ ਜਾਨ ਮਾਲ ਦੀ ਹਰ ਇੱਕ ਚੀਜ਼ ਦੀ ਸੇਫਟੀ। ਕੱਲ੍ਹ ਨੂੰ ਕੋਈ ਤੁਹਾਨੂੰ ਪ੍ਰੋਬਲਮ ਆਈ, ਤੁਸੀਂ ਕਹਿਣ ਵਾਲੇ ਤਾਂ ਹੋਵੋਗੇ ਅਸੀਂ ਫਲਾਣੇ ਥਾਂ ਤੋਂ ਗੱਡੀ ਕੀਤੀ ਸੀ।
ਟੈਕਨੀਕਲੀ ਪਤਾ ਕਿੱਦਾਂ ਗਲਤ ਆ ਕਿ ਸਮਾਨ ਉਹਦਾ ਹੋਵੇ, ਬਾਅਦ ਚੋਂ ਕਹੇ ਮੈਂ ਤਾਂ ਜੀ ਬਲਾ ਬਲਾ ਤੋਂ ਕੀਤਾ, ਸਮਾਨ ਇਹਨਾਂ ਦਾ ਆ। ਫਿਰ ਤੁਸੀਂ ਕੀ ਕਰੋਗੇ? ਉਹਦੇ ਉਹਦੇ ਲਈ ਵੀ ਉਹਦੇ ਲਈ ਵੀ ਪ੍ਰੋਬਲਮ ਹੈ। ਮੰਨ ਲਓ ਕਿਸੇ ਪੈਸੇਂਜਰ ਕੋਲ, ਇੱਕ ਮਿੰਟ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ, ਪ੍ਰਸ਼ਾਸਨ ਆਏਗਾ ਨਾ ਹੁਣ।
आगे से फड़ हो गए, हम यूनियन में बिठा लेंगे।
ਸੁਭਾਸ਼ ਆਉਣ ਲੱਗਾ, ਸੁਭਾਸ਼ ਆਉਣ ਲੱਗਾ।
नहीं नहीं, वो तो आन लगा, कोई गल नहीं।
आप सही बोल रहे
हम यूनियन से तरफ से बोल रहे हैं।
ਭਾਜੀ, ਇੱਕ ਹੁਣ ਗੱਲ ਸੁਣੋ, ਇੱਕ ਹੋਰ ਸੁਣ ਲਓ। ਮੰਨ ਲਓ ਪੈਸੇਂਜਰ ਦੇ ਕੋਲ ਕੋਈ ਇਹੋ ਜਿਹੀ ਚੀਜ਼ ਆ ਜਿਹੜੀ ਗੈਰ ਕਾਨੂੰਨੀ ਆ, ਫਿਰ ਕੀ ਕਰੋਗੇ? ਫਿਰ ਕੀ ਕਰੋਗੇ?
एक्चुअली मैं भी bla bla से ही आता था। कई बार कई बार मैं कार
बीस हजार रुपया किस्त है, बीस हजार रुपया किस्त गाड़ी की।
आपकी सारी बात समझ गया मैं।
आप पच्चीस से मेरे को अभी दे दो, कल को किस्त लगनी है।
अभी अगर अभी नेक्स्ट टाइम अगर रहेगा तो आप जैसा बोले वैसा कर लेंगे, कोई बात
पच्चीस हजार बोल रहे हैं वो, पच्चीस हजार बोल रहे हैं, आने जाने का खर्चा भी दे रही है कंपनी।
कल को किस्त लगनी है। आप बीस हजार दे दो, मैं
ਭਾਜੀ ਦੇਖੋ, ਜਿਹੜੀ ਕੰਪਨੀ ਇਹਨੂੰ ਆਣ ਜਾਣ ਦਾ ਐਕਸਪੈਂਸ ਦੇ ਰਹੀ ਆ, ਉਹ ਪੱਚੀ ਹਜ਼ਾਰ ਹੋਊਗੀ ਤਨਖਾਹ।
पच्चीस हजार से ज्यादा तो इसका खर्चा आ जाएगा।
आपने हमारा लहू पिया हुआ है, ऐसे नहीं हम बोल रहे, हमारा दिल बोल रहा है, हम दुखी हैं, दुखी।
ਭਾਜੀ, ਤੁਸੀਂ ਸਾਡਾ ਨਾ-
हाँ, जैसा जैसा आप है ना, नहीं तो आप कटोरा लेके बैठ जाओ।
ਬੋਲਿਓ।
ये मैं bla bla use कर रहा था तो मेरे साथ को पैसेंजर थे और अ, ये taxi वालों के रोज़गार के खिलाफ है। मुझे अभी पता लगा, इन लोगों ने सभी ने मुझे समझाया, तो अभी आगे से नहीं यूज़ करना।
ਤੁਸੀਂ ਅੱਗੇ ਤੋਂ ਯੂਜ਼ ਨਹੀਂ ਕਰੋਗੇ ਤੇ ਬਾਕੀ ਨੂੰ ਕਹੋਗੇ ਅੱਗੇ ਤੋਂ ਯੂਜ਼ ਨਾ ਕਰਨ।
ਜੀ। ਜੀ।
ਚਲੋ, ਤੁਸੀਂ ਇਸ ਗੱਲ ਨੂੰ ਸਮਝਦੇ ਆ ਇਨਸਾਨੀਅਤ ਨਾਤੇ?
ਜੀ। बिल्कुल।
ਚਲੋ, ਸ਼ੁਕਰੀਆ।
ਠੀਕ ਹੈ ਜੀ।